ਬਾਈ ਜੀ, ਆ ਸਾਡਾ ਵੀਰ ਆ ਭਵਾਨੀਗੜ੍ਹ ਦਾ, ਗੱਡੀ ਲੈ ਕੇ ਤੁਰਿਆ ਹੋਇਆ ਸੀਗਾ ਦਸੂਹੇ। ਪਤਾ ਨਹੀਂ ਇਹਨਾਂ ਕਾਰ ਵੱਜੀ ਕਿ ਨਹੀਂ ਵੱਜੀ, ਪਰ ਸਾਡੇ ਇੱਕ ਦੋ ਪੰਜਾਬੀ ਬੰਦੇ ਏਡੀ ਉਹਨਾਂ ਨੇ ਤਕੜੀ ਬੇਵਕੂਫੀ ਕੀਤੀ ਵੀ ਬਾਈ ਜੀ ਇਹ ਬੰਦੇ ਕੋਲ ਧੱਕੇ ਨਾਲ ਉਹ ਕਾਰ ਵਾਲਿਆਂ ਨੂੰ ਦੋ ਹਜ਼ਾਰ ਰੁਪਈਆ ਦਵਾ ਦਿੱਤਾ। ਹਾਲਾਂਕਿ ਇਸ ਬੰਦੇ ਦੀ ਕੋਈ ਗਲਤੀ ਨਹੀਂ ਸੀ, ਆ ਗੱਡੀ ਵਾਲੇ ਪਿੱਛੇ ਤੁਰੇ ਹੋਏ ਸੀਗੇ। ਇਹਨਾਂ ਨੇ ਸਾਰੀ ਗੱਲਬਾਤ ਦੱਸੀ ਆ, ਪਤਾ ਨਹੀਂ ਉਹਨਾਂ ਦੀ ਕਾਰ ਟੱਚ ਹੋਈ ਨਹੀਂ ਹੋਈ। ਗਾਂਹ ਆ ਕੇ ਅੱਠ ਨੌਂ ਕਿਲੋਮੀਟਰ ਦੇ ਇਹਦੀ ਗੱਡੀ ਦੇ ਮੂਹਰੇ ਕਾਰ ਲਾ ਲਈ ਤੇ ਤੋਂ ਧੱਕੇ ਦੇ ਨਾਲ ਉਹ ਪੰਜਾਬੀਆਂ ਨੇ ਦੋ ਹਜ਼ਾਰ ਰੁਪਈਆ ਦਵਾ ਦਿੱਤਾ। ਕਾਰ ਜੇਕੇ ਨੰਬਰ ਸੀ, ਲੇਡੀਜ਼ ਚਲਾ ਰਹੀ ਸੀ। ਬਾਅਦ ਦੇ ਵਿੱਚ ਮੌਕਾ ਦੇਖ ਕੇ ਉਹਨਾਂ ਨੇ ਬਾਈ ਜੀ ਆਪਸ ਦੇ ਵਿੱਚ ਸੀਟ ਬਦਲ ਲਈ, ਲੇਡੀਜ਼ ਤੋਂ ਖਰੇ ਲਾਇਸੈਂਸ ਨਹੀਂ ਹੋਣਾ। ਤੇ ਆ ਬਾਈ ਪਿੱਛੇ ਸੀ, ਇਹਨਾਂ ਤੋਂ ਵੀ ਆਪਾਂ ਸਾਰੀ ਗੱਲਬਾਤ ਕਰਦੇ ਆ। ਇਹ ਵੀਰ ਗੱਡੀ ਚਲਾ ਰਿਹਾ। ਬਾਈ ਦੱਸ ਗੱਲ ਹੋਈ ਕੀ ਆ?
ਗੱਲ ਵੀਰ ਜੀ, ਜਦ ਮੈਂ ਦਸੂਹੇ ਪੁਲ ਥੱਲੇ ਆਇਆ, ਜਿਹੜਾ ਆਪਣਾ ਪੁਲ ਬਣਾਇਆ ਬਿਆਰ ਤੋਂ ਉੱਪਰ, ਠੀਕ ਹੈ, ਹਾਂ, ਉੱਥੇ ਪੁਲ ਥੱਲੇ ਆਇਆ ਬਾਈ, ਮੈਨੂੰ ਐ ਤੇ ਉੱਥੇ ਨਾ ਥੋੜੇ ਖਾਂਚੇ ਹੈਗੇ ਨੇ, ਗੱਡੀ ਆਵਾਜ਼ ਕਰਦੀ ਆ ਲੰਘਦੀ, ਠੀਕ ਹੈ।
ਹਾਂ, ਨਵਾਂ ਪੁਲ ਥੱਲੇ ਬੱਸ ਅੱਡੇ ਵਾਲਾ। ਹਾਂ, ਬਿਲਕੁਲ ਬਿਲਕੁਲ।
ਉੱਥੋਂ ਗੱਡੀ ਕੱਢੀ ਆ, ਮੈਨੂੰ ਨਹੀਂ ਪਤਾ ਲੱਗਿਆ ਵੀ ਗੱਡੀ ਕਾਦ ਖੰਡੇ 'ਚ ਆ ਗਈ।
ਹਾਂ, ਇੱਧਰ ਖੱਬੇ ਪਾਸੇ।
ਹਾਂ, ਖੱਬੇ ਪਾਸੇ ਕਾਦ ਗੱਡੀ ਆ ਗਈ, ਗੱਡੀ ਮੇਰੀ ਡਿਵਾਈਡਰ ਦੇ ਨਾਲ ਜਾ ਰਹੀ ਹੈ, ਠੀਕ ਹੈ।
ਬਿਲਕੁਲ।
ਉਹ ਤੋਂ ਬਾਅਦ ਜਦ ਮੈਨੂੰ ਮਹਿਸੂਸ ਹੀ ਨਹੀਂ ਹੋਇਆ ਵੀ ਗੱਡੀ ਲੱਗੀ ਹੈ ਕਿ ਨਹੀਂ, ਮੈਨੂੰ ਤਾਂ ਇਦਾਂ ਲੱਗਿਆ ਵੀ ਉਹਨੇ ਸਾਈਡ ਤੇ ਲੰਘ ਗਈ ਜਾਂ ਬੱਸ ਸਟੈਂਡ ਤੋਂ ਮੁੜੀ ਹੈ ਨਾ, ਬੱਸ ਸਟੈਂਡ ਵੀ ਲੱਗ ਹੀ ਪੈਂਦਾ।
ਹਾਂ ਹਾਂ, ਇੱਧਰ ਆ ਜਾਓ। ਹਾਂ ਹਾਂ, ਬਿਲਕੁਲ, ਨਾਲ ਨਾਲ ਹੀ ਆ।
ਠੀਕ ਹੈ, ਗੱਡੀ ਮੁੜੀ ਆ, ਚਲ ਮੈਨੂੰ ਆਪਾਂ ਗੱਡੀ ਕੱਢ ਲਈ।
ਹਾਂ,
ਜਦ ਕੋਈ ਹਾਕ ਨਾ ਤਾਂ ਹਾਕ ਪਈ ਹੈ ਮੈਨੂੰ, ਨਾ ਰੋਕੇ ਗਏ ਨੇ।
ਬਿਲਕੁਲ
ਗੱਡੀ ਆਪਾਂ ਆਪਾਂ ਮਹਿਸੂਸ ਨਹੀਂ ਹੋਇਆ ਵੀ ਗੱਡੀ ਲੱਗੀ ਕਿ ਨਹੀਂ ਲੱਗੀ।
ਬਿਲਕੁਲ ਬਿਲਕੁਲ।
ਗੱਡੀ ਕੱਢ ਲਿਆ ਮੈਂ, ਨੌ ਪੰਜ ਪੰਜ ਚਾਰ ਕਿਲੋਮੀਟਰ ਗੱਡੀ ਆਈ ਆ, ਉੱਥੋਂ ਆ ਕੇ ਇਹਨਾਂ ਨੇ ਪਹਿਲਾਂ ਗੱਡੀ ਪਛਾਣੀ ਆ ਵੀ ਆਹ ਗੱਡੀ 'ਚ ਗੱਡੀ ਲੱਗੀ ਆ, ਠੀਕ ਹੈ ਜੀ।
ਅੱਛਾ,
ਉਹ ਤੋਂ ਬਾਅਦ ਇਹਨਾਂ ਨੇ ਫਿਰ ਡਰਾਈਵਰ ਚੇਂਜ ਹੋਇਆ, ਪਹਿਲਾਂ ਲੇਡੀਜ਼ ਚਲਾ ਰਹੀ, ਹੁਣ ਫਿਰ ਬਾਅਦ 'ਚ ਜੈਂਟਸ ਬੈਠੇ, ਠੀਕ ਹੈ ਜੀ।
ਠੀਕ ਆ।
ਹੁਣ ਅੱਗੇ ਆ ਕੇ ਇਹਨਾਂ ਨੇ ਫਿਰ ਮੇਰੀ ਗੱਡੀ ਰੋਕ ਲਈ। ਉਹ ਤੋਂ ਬਾਅਦ ਦੋ ਬੰਦੇ ਆਏ ਨੇ ਮੋਟਰਸਾਈਕਲ, ਪਹਿਲਾਂ ਵੀਰ ਜੀ ਆਏ ਨੇ ਗੱਡੀ ਲੈ ਕੇ ਮਗਰੋਂ, ਠੀਕ ਹੈ, ਇਹਨਾਂ ਦਾ ਟਾਟਾ ਦੀ ਗੱਡੀ ਹੈ ਗਿਆਰਾਂ ਸੌ ਨੌਂ ਪਤਾ ਨਹੀਂ, ਠੀਕ ਹੈ, ਉਹ ਗੱਡੀ ਆਈ ਹੈ ਨਾਲ ਮੇਰੇ, ਇਹਨਾਂ ਨੇ ਮੇਰਾ ਸਾਥ ਦਿੱਤਾ ਦਸ ਬੰਦੇ ਦੀ ਗੱਡੀ ਦੇ ਵਿੱਚ, ਠੀਕ ਹੈ।
ਅੱਛਾ, ਇਹ ਰੋਕਿਆ ਜਾਂਦਾ। ਹਾਂ ਹਾਂ,
ਇਹਨਾਂ ਨੇ ਲੁਧਿਆਣੇ ਨੂੰ ਜਾਣਾ ਸੀ, ਇਹਨਾਂ ਨੇ ਰੋਕਿਆ ਵੀ ਕਹਿੰਦਾ ਤੂੰ ਡਰਨ ਦੀ ਲੋੜ ਨਹੀਂ, ਅਸੀਂ ਹੈਗੇ ਹਾਂ, ਗੱਲ ਕਰਨ, ਠੀਕ ਹੈ।
ਬਿਲਕੁਲ।
ਗੱਲ ਕਰ ਰਹੇ ਸੀ, ਵਿੱਚੋਂ ਦੋ ਮੋਟਰਸਾਈਕਲ ਤੇ ਆਏ ਨੇ ਬੰਦੇ ਵੀ ਕਹਾ ਹਾਂ ਵੀ ਗਲਤੀ ਤੇਰੀ ਹੈ, ਠੀਕ ਹੈ।
ਉਹ ਕਿੱਧਰੋਂ ਆਏ ਮੋਟਰਸਾਈਕਲ ਵਾਲੇ?
ਉਹ ਇੱਧਰੋਂ ਪਰਲੀ ਸਾਈਡ ਤੋਂ ਆਏ ਸੀ,
ਰੋਂਗ ਸਾਈਡ ਤੋਂ ਆ ਰਹੇ। ਉਹਨਾਂ ਨੂੰ ਪਤਾ ਹੀ ਕੱਖ ਨਹੀਂ।
ਜਲੰਧਰ ਸਾਈਡ ਤੋਂ ਆ ਰਹੇ ਸੀ, ਪਰਲੀ ਸਾਈਡ ਤੋਂ ਆ ਰਹੇ ਸੀ, ਨਾ ਉਹਨਾਂ ਨੂੰ ਕੋਈ ਗੱਲ ਦਾ ਪਤਾ ਨਾ ਕੁਛ, ਠੀਕ ਹੈ। ਆ ਕੇ ਕਹਿੰਦੇ ਹਾਂ ਬਈ ਤੇਰਾ ਨਸ਼ਾ ਕਰਾਇਆ, ਵੀ ਨਸ਼ਾ ਕਰਾਇਆ। ਹੁਣ ਭੈਣ ਚੋ ਖੁਦੋਂ ਅਸੀਂ ਰੋਡਾਂ ਤੋਂ ਰਾਤ ਭਰ ਦਿਨ ਚੱਲ ਕੇ ਅਸੀਂ ਨਸ਼ੇ ਕਰਦੇ ਫਿਰਦੇ ਹਾਂ,
ਹਾਂ ਬਿਲਕੁਲ। ਨਹੀਂ, ਨਾਲੇ ਬੰਦੇ ਦੀ ਸ਼ਕਲ ਦੱਸਦੀ ਹੈ ਵੀ ਨਸ਼ਾ ਕੀਤਾ ਲੱਗਦਾ, ਏਦਾਂ ਟਰੱਕ ਉੱਦਾਂ ਹੀ ਚਲਾਉਣ ਡਿਆ।
ਠੀਕ ਹੈ। ਉਹ ਤੋਂ ਬਾਅਦ ਮੈਂ ਮੈਂ ਸੋਚ ਕੇ ਉਹਨਾਂ ਨੂੰ ਕਹਿ ਰਿਹਾ ਚਲ ਆਪਾਂ ਹਜ਼ਾਰ ਪੰਜ ਸੌ ਨੁਕਸਾਨ ਹੋ ਗਿਆ, ਲੱਗੀ ਕਿ ਚਲ ਅਗਲੇ ਦਿਨ ਨੁਕਸਾਨ ਹੋਇਆ ਵੀ ਚਲ ਆਪਾਂ ਹਜ਼ਾਰ ਪੰਜ ਸੌ ਦੇ ਦੇਣਾ ਡੈਂਟ ਦਾ।
ਹਾਂ ਹਾਂ, ਬਿਲਕੁਲ।
ਤੇ ਧੱਕੇ ਨਾਲ ਉਹ ਬੰਦੇ ਨੇ ਆ ਕੇ ਵੀ ਨਾ ਜੀ ਇਹਨਾਂ ਨਸ਼ਾ ਕਰਾਇਆ, ਕਹਿੰਦਾ ਤੇਰਾ ਮੈਡੀਕਲ ਕਰਾ ਦਾਂਗੇ, ਠੀਕ ਹੈ।
ਮੋਟਰਸਾਈਕਲ ਵਾਲਾ।
ਹਾਂ, ਮੋਟਰਸਾਈਕਲ ਵਾਲਾ ਆ ਕੇ ਕਹਿੰਦਾ ਆਹ ਵੀਰੇ ਨੇ ਮੇਰਾ ਸਾਥ ਦਿੱਤਾ, ਇਹ ਕਹਿੰਦਾ ਆਪਾਂ ਕੁਝ ਨਹੀਂ ਕਰਾਉਣਾ।
ਹਾਂ
ਮੈਂ ਇਹਨੂੰ ਦੱਸਿਆ ਲਾਇਸੈਂਸ ਮੇਰੇ ਲਵੇ ਹੈ ਵੀ ਆ, ਗੱਡੀ ਨੂੰ ਸੋਰ ਫੁੱਲ ਪੰਪ ਟੂ ਪੰਪ, ਠੀਕ ਹੈ।
ਹਾਂ, ਬਿਲਕੁਲ।
ਉਹ ਤੋਂ ਬਾਅਦ ਧੱਕੇ ਨਾਲ ਮੈਨੂੰ ਇੱਕ ਹੋਰ ਅਫਸਰ ਆਇਆ, ਠੀਕ ਹੈ ਜੀ, ਉਹ
ਅੱਛਾ,
ਪੁਲਿਸ ਚੱਕੀ ਫਿਰਦਾ ਸੀ ਉਹ ਬਾਬੇ ਐਂਟੀ
ਅਫਸਰ ਆ ਕੇ ਕਹਿੰਦਾ ਚੱਲ ਥਾਣੇ ਚੱਲੀਏ।
ਹਾਂ
ਉਹ ਤੋਂ ਬਾਅਦ ਜਦ ਤੁਸੀਂ ਆਏ ਹੋ ਪੰਜ ਚਾਰ ਮਿੰਟ ਬਾਅਦ ਲੇਟ ਆ
ਐਂਟੀ ਕਾਰਡ ਜੇ ਚੱਕੀ ਫਿਰਦਾ ਸੀ।
ਹਾਂ
ਤੁਸੀਂ, ਲੇਟ ਇੰਨੇ ਜੋ ਬੰਦਾ ਤੁਹਾਡੇ ਸਾਹਮਣੇ ਭੱਜਿਆ ਮੋਟਰਸਾਈਕਲ, ਠੀਕ ਹੈ।
ਹਾਂ, ਆ ਸਾਡੇ ਸਾਹਮਣੇ ਭੱਜਿਆ ਉਹ। ਹਾਂ
ਜੇ ਵੀ ਰਿਹਾ ਇਹ ਗੱਲਾਂ ਯਾਰ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੇ ਪੱਚੀ ਸੌ ਲੈ ਕੇ ਕਾਰਾਂ ਸਿਖਾਉਂਦੇ ਨਾ ਸਿਖਾਉਂਦੇ, ਠੀਕ ਹੈ। ਅਜਾ ਅਗਲਾ ਕਹਿੰਦਾ ਰੂਲ ਕਰ ਰਹੇ ਨੇ, ਵੈਸੇ ਸਹੀ ਗੱਲ ਹੈ ਜਿਹੜਾ ਭਗਵੰਤ ਮਾਨ ਨੇ ਰੂਲ ਕਰਤਾ, ਵੀ ਅਣਬਾਣ ਤੋਂ ਬੰਦਾ ਗੱਡੀ ਨਾ ਚਲਾਓ, ਕੋਈ ਵੀ ਵਹੀਕਲ ਹੈ ਨਾ ਚਲਾਓ, ਇਹਨਾਂ ਦੇ ਕਾਰਨ ਨੁਕਸਾਨ ਹੋ ਰਹੇ ਨੇ ਤੇ ਸਾਡੇ ਵਰਗੇ ਨੂੰ ਝੱਲਣੇ ਪੈ ਰਹੇ।
ਹਾਂ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਉਹ ਜਦ ਪੰਜਾਬੀ ਨੇ ਐਕਸੀਡੈਂਟ ਦੇਖਿਆ ਨਹੀਂ ਤਾਂ ਉਹ ਤੁਹਾਡੀ ਗਲਤੀ ਕਿੱਦਾਂ ਕੱਢੀ ਜਾਂਦਾ ਮੋਟਰਸਾਈਕਲ?
ਗਲਤੀ ਵੀਰ ਜੀ ਇਦਾਂ ਸੀ, ਉਹ ਦੋ ਬੰਦੇ ਇਹਨਾਂ ਡਰਾਈਵਰ ਬੰਦਾ ਦਾ ਕਦੇ ਵੀ ਆ ਆਪਾਂ ਸਪੋਰਟ ਕਰਦੇ ਆ ਡਰਾਈਵਰ ਦੀ, ਪਰ ਵੀਰ ਜੀ ਜਦ ਮੂਹਰੋਂ ਆਉਂਦਾ ਨਾ ਕੋਈ ਬੰਦਾ, ਹੁਣ ਅਗਲਾ ਜਿਹੜਾ ਦੂਆ ਬੰਦਾ ਹੋਊਗਾ ਡਰਾਈਵਰ ਬੰਦਾ ਪੰਜ ਚਾਰ ਸੌ ਹਜ਼ਾਰ ਰੁਪਏ ਮਸਾਂ ਲੈਂਦਾ ਚੱਕਰ ਦਾ, ਉਹ ਅਗਲਾ ਸੋਚ ਲੈਂਦਾ ਯਾਰ ਹਜ਼ਾਰ ਰੁਪਏ ਲੈਣਾ, ਹੁਣ ਮੈਂ ਕੀ ਗੱਲ ਲੜਾਂ।
ਹਾਂ ਹਾਂ ਬਿਲਕੁਲ। ਹਾਂ ਹਾਂ ਬਿਲਕੁਲ ਬਿਲਕੁਲ।
ਇੱਥੇ ਦਸ ਬੰਦੇ ਆ ਜਾਣ, ਦੋ ਬੰਦੇ ਖੜੇ ਹੋਣ, ਦੋ ਬੰਦੇ ਦੋ ਬੰਦੇ ਨਹੀਂ ਖੜ ਦਿੰਦੇ ਕਦੇ ਵੀ, ਉਹ ਇਹ ਚੀਜ਼ ਕਰਕੇ ਬੰਦਾ ਪਿੱਛੇ ਹਟ ਜਾਂਦਾ।
ਹਾਂ ਹਾਂ ਨਹੀਂ ਕੱਢ।
ਹੁਣ ਕੱਲਾ ਤਾਂ ਘਬਰਾਈ ਗਿਆ ਸੀ ਇਹ, ਸਾਨੂੰ ਦੇਖ ਕੇ ਮੇਰਾ ਹੌਸਲਾ ਵੱਧ ਗਿਆ ਹੈਗਾ।
ਉਹ ਸਾਲੇ ਪਤਾ ਨਹੀਂ ਕੀ ਤੇ ਕੀ ਨਾ, ਉਹਨਾਂ ਨੇ ਜ਼ੋਰ ਜਮਾ ਮੇਰੇ ਤੋਂ ਪੰਦਰਾਂ ਸੌ ਰੁਪਇਆ ਦੋ ਹਜ਼ਾਰ ਦਵਾਤਾ।
ਕੋਈ ਨਹੀਂ ਬਾਈ, ਜੇ ਤੈਨੂੰ
ਮੈਂ ਹਜੇ ਵੀ ਉਹਨਾਂ ਨੂੰ ਕਹਿ ਰਿਹਾ ਵੀ ਯਾਰ ਮੇਰੀ ਗਲਤੀ ਨਹੀਂ।
ਬਾਈ ਤੈਨੂੰ ਉਹ ਕਾਰ ਕਦੇ ਕਾਰ ਦੀਦੀ ਆ, ਤੂੰ ਸਾਨੂੰ ਫੋਨ ਮਾਰਦੇ ਸੀ, ਆਪਣੇ ਬੰਦੇ ਉੱਥੇ ਭੇਜਾਂਗੇ, ਤੇਰੇ ਪੈਸੇ ਵਾਪਸ ਦਵਾਵਾਂਗੇ, ਜੋ ਮਰਜ਼ੀ ਹੋ ਜਾਏ ਤੇਰੇ ਪੈਸੇ ਤੈਨੂੰ ਵਾਪਸ ਮਿਲਣਗੇ।
ਬਾਅਦ ਚ
ਨਹੀਂ, ਅਸੀਂ ਅਸੀਂ ਵੀ ਦੇਖ।
ਬਾਕੀ ਤੁਹਾਡੇ ਸਾਹਮਣੇ ਬਦਲੀ ਨਾ ਉਹਨਾਂ ਨੇ ਸੀਟ ਬਦਲੀ, ਆਹ ਦੱਸੋ, ਆਹ ਦੱਸੋ, ਆਹ ਕੁਝ ਵੀ।
ਹਾਂਜੀ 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 ਹਾਂਜੀ।
ਤੇ ਜਿਹੜਾ ਪੁਲਿਸ ਵਾਲੇ ਨੇ ਐਵੇਂ ਨਜਾਇਜ਼ ਆ ਕੇ ਉਹਦਾ ਪੱਖ ਪੂਰਿਆ, ਉਹਨੂੰ ਦੱਸੋ ਵੀ ਆਹ ਕੁਝ ਹੋਇਆ।
ਹਾਂਜੀ ਹਾਂ।
ਵੀ ਪੁਲਿਸ ਵਾਲਾ ਪਤਾ ਨਹੀਂ ਭਾਈ ਹੈਗਾ ਸੀ ਕਿ ਨਹੀਂ, ਉਹ ਦੂਜੀ ਸਾਈਡ ਤੋਂ ਆਇਆ ਆਇਡੈਂਟੀ ਕਾਰਡ।
ਉਹ ਹੈਗਾ ਸੀ, ਉਹ ਆਇਡੈਂਟੀ ਕਾਰਡ ਜੇ ਚੱਕੀ ਫਿਰਦਾ ਸੀ, ਦਿਖਾਲਦਾ ਸੀ ਉੱਪਰ, ਪਤਾ ਨਹੀਂ ਸੀ ਕੀ।
ਉਹ ਭਾਈ ਆਫ ਡਿਊਟੀ, ਉਹ ਤਾਂ ਕਹਿ ਨਹੀਂ ਸਕਦਾ, ਧਮਕੀ ਦੇ ਨਹੀਂ ਸਕਦਾ ਉਹ
ਆਇਡੈਂਟੀ ਕਾਰਡ ਸੀ ਕਿਤੇ ਪਤਾ ਨਹੀਂ, ਉੱਚੀ ਸਾਲ ਚੱਕੀ
ਉਹਦੇ ਬੇਬੇ ਤਾਂ ਚੌਧਰੀ
ਆਫ ਡਿਊਟੀ ਨਹੀਂ
ਫਿਰਦਾ ਸੀ।
ਧਰਮ ਚੌਧਰੀ ਨਹੀਂ ਹੋਇਆ ਕਿ ਜਿੱਲੇ ਜਿੱਲੇ
ਉਹੀ।
ਪੁਲਿਸ ਵਾਲਾ ਨਹੀਂ ਉਹ ਮੈਂ ਦੇ ਰਹੇ
ਜਿੱਲੇ ਕਾਰ ਦਸੂਆ ਸੀਗੀ, ਕੌਣ ਚਲਾਉਂਦਾ ਸੀਗਾ?
ਉਦੋਂ ਲੇਡੀ ਚਲਾਉਂਦੀ ਸੀਗੀ ਤੇ ਬਾ- ਉਹ ਜਦੋਂ ਉਤਰੇ ਨਾ ਐਕਸੀਡੈਂਟ ਹੋ ਗਿਆ,
ਲੇਡੀ ਚਲਾ ਰਹੀ ਸੀ।
ਹਾਂ,
ਲੇਡੀ ਉੱਤਰ ਕੇ ਦੂਜੀ ਸਾਈਡ ਪੈ ਗਈ। ਬਾਅਦ ਵਿੱਚ ਜਦੋਂ ਨਾ ਇਹਦੇ ਮਗਰ ਆਏ, ਉਦੋਂ ਫੇਰ ਲੇਡੀ ਚਲਾਉਂਦੀ ਸੀ ਗੱਡੀ।
ਉਹਨੇ ਪਹਿਲਾਂ ਦੇਖਿਆ ਹੋਣਾ ਨਾ ਵੀ ਜੇ ਰਾਹ 'ਚ ਫੜੋਗੇ ਤਾਂ ਇਹ ਕਹਿਣਗੇ ਲੇਡੀ
ਹਾਂ,
ਲੇਡੀ, ਹਾਂਜੀ ਹਾਂਜੀ।
ਚਲਾ ਰਹੀ ਬੰਦਾ, ਯਕਦਮ ਫੇਰ ਇਹਨੂੰ ਰੋਕਿਆ।
ਤੇ ਬਾਅਦ ਬਾਅਦ ਚ ਅਸੀਂ ਆ ਰਹੇ ਸੀ ਇੱਦਾਂ ਹੀ, ਉਹਨਾਂ ਨੇ ਗੱਡੀ ਤੇਜ਼ ਕਰਕੇ ਨੇ ਇਹਦੇ ਮਗਰ ਲਾਈ ਗੱਡੀ ਵੀ ਰੋਕਣਾ ਆ।
ਪਰ ਉਹਨਾਂ ਨੂੰ ਗੱਡੀ ਦਾ ਨਹੀਂ ਪਤਾ ਲੱਗਿਆ।
ਉਦੋਂ ਵੀ ਲੇਡੀ ਚਲਾ ਰਹੀ, ਸਾਤੋਂ ਅੱਗੇ ਕੱਢਤੀ ਗੱਡੀ ਉਹਨੇ, ਜਿੱਦਾਂ ਜੇਸੀਬੀ ਖੜੀ ਇੰਨੀ ਕੁ ਦੂਰ ਜਾ ਕੇ ਨਾ ਗੱਡੀ ਰੋਕਤੀ ਉਹਨਾਂ ਨੇ ਫਟਾਫਟ।
ਪਛਾਣ ਨਹੀਂ ਹੋਈ।
ਫੇਰ ਉਹਨੇ ਸੀਟ ਬਦਲ ਲਈ, ਲੇਡੀ ਦੂਜੇ ਪਾਸੇ ਪੈ ਗਈ।
ਉੱਤੋਂ ਲਾਇਸੈਂਸ ਨਹੀਂ ਹੋਣਾ, ਉੱਤੋਂ ਲਾਇਸੈਂਸ ਨਹੀਂ ਹੋਣਾ।
ਹਾਂ, ਲਾਇਸੈਂਸ ਹੈ ਨਹੀਂ ਸੀ ਭਾਜੀ ਉਹਦੇ ਕੋਲ। ਜਦੋਂ ਦੇਖਿਆ ਨਾ ਟਰੱਕ ਵਾਲਾ ਦਿਸ ਗਿਆ, ਸੀਟ ਚੇਂਜ ਕਰਕੇ ਨਾ ਫਟਾਫਟ ਇਹਨੂੰ ਘੇਰ ਲਿਆ ਆ ਕੇ, ਮਗਰ ਹੀ ਅਸੀਂ ਰੋਕ ਲਈ ਆ ਗੱਡੀ।
ਉਹ ਕਹਿੰਦਾ ਵੀਰ ਜੀ ਤੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਆਪਣੀ ਗੱਡੀ ਹਿਮਾਚਲ ਦੀ ਜਾਂਦੀ ਹੈ।
ਨਹੀਂ ਵੈਸੇ ਮਾੜੀ ਜਿਹੀ ਸ਼ਰਮ ਉਹਨਾਂ ਲੋਕਾਂ ਨੂੰ ਵੀ ਚਾਹੀਦੀ ਆ। ਉਹ ਯਾਰ ਜਦ ਤੁਸੀਂ ਐਕਸੀਡੈਂਟ ਦੇਖਿਆ ਨਹੀਂ, ਕੁਝ ਵੀ ਨਹੀਂ, ਇੰਸ਼ੋਰੈਂਸਾਂ ਕਾਹਦੇ ਲਈ ਕਰਾਈਆਂ ਇਹਨਾਂ ਕਾਰਾਂ ਦੀਆਂ ਜੇਕਰ ਤੁਸੀਂ ਰਿਪੇਅਰ ਹੀ ਨਹੀਂ ਕਰਾ ਸਕਦੇ? ਲਾਹਨਤ ਆ ਇਦਾਂ ਦੀ ਕਾਰ ਰੱਖਣ ਦੇ ਉੱਤੇ। ਬਾਕੀ ਬਾਈ ਤੈਨੂੰ ਕਾਰ ਤੋਂ ਹੁਣ ਜਾਣਾ, ਤੈਨੂੰ ਕਾਰ ਕਦੇ ਉਹ ਦੀਦੀ ਆ, ਉਹਦਾ ਨੰਬਰ ਨੋਟ ਕਰ ਲਿਓ, ਸਾਨੂੰ ਦੱਸੀ ਹਨਾ, ਅਸੀਂ ਉੱਤੇ ਪੁਲਿਸ ਕੰਪਲੇਂਟ ਕਰਾਂਗੇ ਹਨਾ।
ਠੀਕ ਹੈ ਜੀ।
ਇਹ ਲੁੱਟ ਦਾ ਪੈਸਾ ਥੋੜੋ ਵੀ ਆ ਚੱਕ ਕੇ ਦੋ ਹਜ਼ਾਰ ਰੁਪਈਆ ਫੜਾ ਦਿੱਤਾ ਉਹਨੂੰ ਯਾਰ।
ਨਹੀਂ, ਅਸੀਂ ਵੀ ਜਾ ਰਹੇ ਲੁਧਿਆਣੇ ਸਾਈਡ, ਅਸੀਂ ਵੀ ਦੇਖਦੇ ਜਾਵਾਂਗੇ, ਸਾਨੂੰ ਪਤਾ ਤੁਹਾਨੂੰ ਕਾਰ ਦਾ।
ਲੱਗੀ ਆ ਤੁਸੀਂ ਤੁਸੀਂ ਦੇਖਦੇ ਜਾਓ, ਤੁਹਾਨੂੰ ਕਿਤੇ ਮਿਲਦੀ, ਨੰਬਰ ਨੋਟ ਕਰ ਲਿਓ, ਅਸੀਂ ਕੰਪਲੇਂਟ ਕਰਾਵਾਂਗੇ।
ਹਾਂਜੀ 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 ਹਾਂਜੀ
ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਤੋਂ ਇਦਾਂ ਪੈਸੇ ਲੈਣ ਦਾ, ਠੀਕ ਹੈ?
ਹਾਂਜੀ ਹਾਂਜੀ।
ਨਹੀਂ ਗੱਡੀ ਲੱਗ ਗਈ, ਇੰਸ਼ੋਰੈਂਸ 'ਚ ਕੰਮ ਕਰਾਓ ਤੇ ਕਰ ਲਓ ਪੁਲਿਸ ਰਿਪੋਰਟ, ਬੰਮ ਡੇ ਗਿਆ ਕਰ ਲਓ।
ਮੈਂ ਅਧਿਕਾਰ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ, ਰਿਕੁਐਸਟ ਹੈ ਵੀ ਯਾਰ ਆਪਣੇ ਪੰਜਾਬੀ ਲੋਕ ਨੇ, ਜੇ ਆਪਾਂ ਇੱਥੇ ਨਹੀਂ ਕਿਸੇ ਨਾਲ, ਇੱਥੇ ਮੈਂ ਕਈ ਦੇਖੇ ਨੇ ਭਈਆ ਹੋਊਗਾ ਨਾ ਤੇ ਭਈਏ ਦੇ ਨਾਲ ਵੀਰ ਜੀ ਜੇ ਆਪਣੇ ਬੰਦੇ ਦਾ ਇਹਦਾ ਕਸੂਰ ਆ ਗਿਆ ਨਾ ਤਾਂ ਵੀਰ ਜੀ ਦਸ ਬੰਦੇ ਭਈਏ ਦਾ ਸਾਥ ਦੇਣਗੇ, ਆਪਣੇ ਪੰਜਾਬੀ ਦਾ ਨਹੀਂ ਦੇਣਗੇ।
ਹਾਂਜੀ ਹਾਂ ਹਾਂ ਆਪਣੇ ਨਾਲ ਨਹੀਂ ਇਦਾਂ ਹੀ ਆ ਬਿਲਕੁਲ।
ਇਹ ਪੱਕੀ ਗੱਲ ਹੈ।
ਅੱਜ ਵੀ ਇੱਦਾਂ ਹੀ ਹੋਇਆ।
ਠੀਕ ਹੈ ਵੀ ਭਈਏ ਦਾ ਸਾਥ ਦੇ ਦੇਣਗੇ ਵੀ ਯਾਰ ਤੁਸੀਂ ਆਪਣੇ ਨੂੰ ਦੇਖੋ, ਬਗਾਨੇ ਨੂੰ ਕਾਹਤੋਂ ਦੇਖਦੇ ਹੋ?
ਹਾਂ ਹਾਂ ਪਰ ਚਲੋ ਜਿੱਥੇ ਆਪਣਾ ਹੈ ਹੀ ਸਹੀ ਉੱਥੇ ਤਾਂ ਦੇ ਲਓ ਸਾਥ।
ਠੀਕ ਹੈ, ਤੁਸੀਂ ਯੂਪੀ ਬਿਹਾਰ ਵਗ ਜਾਓ, ਯੂਪੀ ਬਿਹਾਰ ਵਗ ਜਾਓ ਵੀਰ, ਸ਼ਰੇਆਮ ਆਪਣੇ ਪੰਜਾਬੀ ਵੱਢੇ ਜਾ ਰਹੇ।
ਹਾਂ
ਇਦਾਂ ਹੀ ਆ ਆਪਣੇ ਪੰਜਾਬੀਆਂ ਸਾਥ।
ਇਹ ਤਾਂ ਕਹਿੰਦੇ ਕਹਿੰਦੇ ਗੱਲਾਂ ਨੇ ਵੀ ਆਪਾਂ ਉੱਥੇ ਆਪਣੀਆਂ ਗੱਲਾਂ ਹੁੰਦੀਆਂ ਨੇ, ਇੱਕ ਮਿੰਟ 'ਚ
ਜਦੋਂ ਡਰ ਗਿਆ ਤਾਂ ਕਹਿ ਚੱਲ ਥਾਣੇ, ਮੈਂ ਕਿਹਾ ਚੱਲਦੇ ਆ। ਉਹ ਦੋ ਜਾਣੇ ਆ।
ਹਾਂ, ਨਹੀਂ ਡਰਨਾ ਹੁਣ ਉਹ ਵਿਚਾਰਾ ਇਕੱਲਾ ਵੀ ਦੇਖਦਾ ਪੁਲਿਸ ਵਾਲੇ।
ਬੰਦਾ ਫੜ ਦਿੰਦੇ ਨੇ।
ਜੇ- ਬਾਈ ਸਾਡਾ ਨੰਬਰ ਆਪਾਂ ਦੇ ਦਿੰਨੇ ਆ ਚੁਰਾਨਵੇਂ ਦੋ ਪੰਦਰਾਂ ਚਾਲੀ ਜ਼ੀਰੋ ਗਿਆਰਾਂ, ਹੋਰ ਬਾਕੀ ਨੰਬਰ ਵੀ ਤੁਸੀਂ ਨੋਟ ਕਰ ਲਓ। ਕਿਤੇ ਵੀ ਤੁਹਾਡੇ ਨਾਲ ਇਦਾਂ ਗਲਤ ਹੁੰਦਾ ਨਾ, ਸਾਨੂੰ ਦੱਸੋ। ਤੁਸੀਂ ਕਰਾਓ ਰਿਪੋਰਟ ਕਾਰ ਵਾਲੇ ਤੇ, ਉਹਨੂੰ ਕਹੇ ਜੇ ਤੇਰੀ ਕਾਰ ਤੂੰ ਜਿੱਦਾਂ ਮੋਰੇ ਘੁਮਾਈ, ਜੇ ਮੇਰੀ ਗੱਡੀ ਪਲਟ ਜਾਂਦੀ ਕੌਣ ਜ਼ਿੰਮੇਵਾਰ ਸੀ? ਜੇ ਉਹਨੇ ਕਾਰ ਮੋਰੇ ਘੁਮਾਈ, ਇਹ ਉਹਨੂੰ ਬਚਾਉਂਦਾ ਪਲਟਾ ਦਿੰਦਾ, ਕਿਸੇ ਤੇ ਡਿੱਗ ਜਾਂਦੀ, ਫੇਰ ਕਾਰ ਵਾਲੇ ਨੇ ਦੌੜ ਜਾਣਾ ਸੀ, ਫੇਰ ਲੈਣਾ ਹੀ ਪੈਸੇ ਉਹਨੇ। ਇਸ ਲਈ ਇਹ ਚੀਜ਼ਾਂ ਬਹੁਤ ਜ਼ਰੂਰੀ ਆ ਬਾਈ ਜੀ। ਇਹ ਬੰਦੇ ਨਾਲ ਧੱਕਾ ਹੋਇਆ, ਆਪਾਂ ਇਹਦੇ ਨਾਲ ਖੜੇ ਆ। ਬਾਕੀ ਉਹ ਜੰਮੂ ਨੰਬਰ ਕਾਰ ਸੀਗੀ, ਨੰਬਰ ਇਹਨਾਂ ਦਾ ਨੋਟ ਨਹੀਂ ਹੋਇਆ। ਜੇ ਨੰਬਰ ਬਾਈ ਮਿਲਦਾ ਸਾਨੂੰ ਦੇ, ਇੱਥੇ ਰਿਪੋਰਟ ਕਰਾਵਾਂਗੇ ਅਸੀਂ। ਕਾਰ ਲੱਗੀ, ਜਾਓ ਥਾਣੇ ਜਾ ਕੇ ਰਿਪੋਰਟ ਕਰਾਓ, ਆਪਾਂ ਹੀ ਅਗਲਾ ਗੱਡੀ ਲਿਆਉਣਗੇ।
ਥੋੜੀ ਜਿਹੀ ਵੀਰ ਜੀ ਗਲਤੀ ਹੋਈ ਆਪਣੇ ਤੋਂ, ਇਦਾਂ ਤੁਹਾਡੇ ਆਉਣ ਤੋਂ ਪਹਿਲਾਂ ਲੰਘ ਗਏ, ਜੇ ਸਾਰਾ ਹੱਲ ਹੋ ਜਾਂਦਾ, ਸਾਰਾ ਹੱਲ ਹੋ ਜਾਂਦਾ।
ਉਹੀ ਨਾ, ਅਸੀਂ ਤਾਂ ਅਸੀਂ ਤਾਂ ਕਿਹਾ ਵੀ ਪਤਾ ਨਹੀਂ।
ਉਹ ਭਾਜੀ ਹੁਣੀ ਰੁਕੇ ਆ ਕੇ ਉਹ ਜਿਹੜੀ ਨਿਕਲ ਗਏ ਆ
ਹਾਂ ਹਾਂ, ਤੁਹਾਨੂੰ ਤੁਹਾਡੇ ਕਰਕੇ ਭੱਜੇ।
ਹਾਂ, ਨਹੀਂ ਨਹੀਂ, ਉਹੀ ਨਾ, ਆਪਾਂ ਤਾਂ ਮਿੰਟ ਹੀ ਉਹਲੇ ਆਪਾਂ ਕਿਹਾ ਵੀ ਯਾਰ ਗੱਡੀਆਂ ਦੋ ਖੜੀਆਂ, ਵੀ ਗੱਡੀਆਂ ਦਾ ਕੋਈ ਚੱਕਰ ਪਿਆ। ਅਸੀਂ ਤਾਂ ਗੱਡੀ ਵਾਲਾ ਭਾਵੇਂ ਉੱਦਾਂ ਵੀ ਖੜਾ ਹੀ ਪੁੱਛ ਕੇ ਜਾਈਦਾ ਠੀਕ ਠਾਕ ਆ ਕਿ ਨਹੀਂ ਠੀਕ ਠਾਕ। ਤੇ ਬਾਕੀ ਇਹ ਆ ਬਾਈ, ਕਿਤੇ ਵੀ ਤੁਹਾਨੂੰ ਨੰਬਰ ਦੇ ਦਿੱਤਾ, ਤੁਸੀਂ ਫੋਨ ਮਾਰ ਲੈਣਾ ਆ। ਬਾਕੀ ਬਾਈ ਜਿਹੜਾ ਆਹ ਬੰਦੇ ਨਾਲ ਹੋਇਆ ਨਾ, ਸਾਡੇ ਜਿਹੜੇ ਆ ਵਿੱਚੋਂ ਪੰਜਾਬੀ ਆ ਨਾ, ਸੋਚ ਲਿਆ ਕਰੋ ਮਾੜਾ ਜਿਹਾ, ਟਰੱਕ ਵਾਲੇ ਦੀ ਕਮਾਈ ਬੜੀ ਔਖੀ ਆ। ਦੂਜੇ ਗਲਤ ਬੰਦੇ ਦੀ ਸਪੋਰਟ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਸੋਚ ਲਿਆ ਕਰੋ ਵੀ ਇਹ ਵੀ ਆਪਣਾ ਭਰਾ ਹੀ ਆ, ਇਹਦੀ ਸਪੋਰਟ ਕਰ ਲਿਆ ਕਰੋ।
ਗਏ ਵੀ ਭਾਜੀ ਹਸਪੀਟਲ, ਉਹ ਕਿਹੜਾ ਸੌਖੇ ਨਿਕਲ ਜਾਣੇ ਤੇ ਲੈ ਕੇ ਵੀ ਗਏ।
ਆ ਬਿਲਕੁਲ ਬਿਲਕੁਲ। ਬਾਕੀ ਬਾਈ ਆ ਦੱਸ ਦਿਓ ਤੁਸੀਂ ਸਾਰੀ।
ਆਹ ਹਸਪੀਟਲ ਗਏ ਆ, ਉਹ ਕਿਹੜਾ ਸੌਖੇ ਨਿਕਲ ਜਾਣੇ ਆ। ਦੋ ਹਜ਼ਾਰ ਲਿਆ ਤਾਂ ਦਸ ਹਜ਼ਾਰ ਲਾ ਕੇ ਆਉਣਗੇ। ਕਿਉਂ ਭਾਈ?
ਬਿਲਕੁਲ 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 ਬਿਲਕੁਲ
ਤੁਸੀਂ ਦੇਖ ਲਓ ਪਹਿਲਾਂ ਚੱਲੇ ਕਿੱਥੇ ਆ ਤੁਸੀਂ, ਕਿਹਦੀ ਕਮਾਈ ਖਾਣ ਲੱਗੇ? ਖੂਨ ਪਸੀਨੇ ਹਰਾਮ ਦੀ ਕਮਾਈ ਖਾਣ ਲੱਗੇ ਆ ਭਾਜੀ ਉਹ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ।
ਏਦਾਂ ਵੰਡਣ ਲੱਗ ਪਏ ਤਾਂ ਬਾਅਦ ਵਿੱਚ ਹੋ ਗਈਆਂ ਕਮਾਈਆਂ। ਕਿਉਂ ਜੀ?
ਰਾਤ ਅਸੀਂ ਚੱਲੇ ਭਵਾਨੀਗੜ੍ਹੋਂ,
ਰਾਤ ਦਿਨ ਝਾਕਣਾ।
ਹਾਂ
ਭਵਾਨੀਗੜ੍ਹੋਂ ਗੱਡੀਆਂ ਲੈ ਕੇ ਚੱਲੇ ਆ।
ਹਾਂ ਬਿਲਕੁਲ।
ਸਾਡੀਆਂ ਘੱਟੋ ਘੱਟ ਪੈਂਤੀ ਗੱਡੀਆਂ ਆਉਂਦੀਆਂ, ਚਾਲੀ ਰੋਜ਼ ਦੀਆਂ ਪਠਾਨਕੋਟ ਨੂੰ ਪੈਂਤੀ ਚਾਲੀ ਗੱਡੀਆਂ ਆਉਂਦੀਆਂ ਨੇ।
ਆ ਮੈਨੂੰ ਪਤਾ, ਕੁਰਕੁਰੇ ਲੈ ਲੈ ਕੇ ਆਉਂਦੀਆਂ ਤੁਹਾਡੀਆਂ ਗੱਡੀਆਂ।
ਤੁਸੀਂ ਮੰਨ ਲਓ ਅਸੀਂ ਸਾਰੀ ਰਾਤ ਊਂ ਲੰਘ ਤਿੰਨ ਸਾਢੇ ਤਿੰਨ ਸੌ ਕਿਲੋਮੀਟਰ ਪੈ ਜਾਂਦਾ ਸਾਨੂੰ, ਠੀਕ ਹੈ ਜੀ।
ਹਾਂ, ਬਹੁਤ ਵਧੀਆ।
ਰੋ- ਰੋਟੀ ਤਾਂ ਅਸੀਂ ਊਂ ਨਹੀਂ ਖਾਧੀ, ਉਹਨੇ ਬੰਦੇ ਨੇ ਆ ਕੇ ਸਾਡੀ ਗੱਡੀਆਂ ਖਾਲੀ ਹੋਣ ਸਾਰ ਅਸੀਂ ਭੱਜੇ ਵੀ ਮਾਲ ਭਰਨਾ ਗੱਡੀ, ਠੀਕ ਹੈ।
ਹਾਂ ਹਾਂ
ਰੋਟੀ ਦਾ ਯਾਰ ਆਪਣੇ ਬੰਦੇ ਆ ਕੇ ਕਹਿੰਦੇ ਨਸ਼ਾ ਕਰਿਆ ਵਾ, ਬਗਾਨਾ ਦਾ ਕੀ ਕਹੂਗਾ।
ਆ ਦੱਸ ਕਿਹੜਾ ਬੰਦਾ ਕਹਿੰਦਾ ਨਸ਼ਾ ਕਰਿਆ, ਦੱਸੋ ਤਾਂ। ਬਾਕੀ ਕੋਈ ਨਹੀਂ ਬਾਈ, ਆਪਾਂ ਤੇਰੇ ਨਾਲ ਆ ਯਾਰ। ਕਿਸੇ ਨਾਲ ਵੀ ਏਦਾਂ ਗਲਤ ਹੁੰਦਾ ਨਾ, ਟਰੱਕਾਂ ਵਾਲੇ ਖੜ ਜਾ ਕਰੋ, ਦੱਸ ਦਿਆ ਕਰੋ, ਇੱਕ ਦਾ ਸਬੂਤ ਦੇ ਦਿਆ ਕਰੋ। ਬਾਕੀ ਕੋਈ ਨਹੀਂ, ਆਪਾਂ ਯਾਰ ਭਰਾ ਤੇਰੇ ਨਾਲ ਆ, ਕੋਈ ਨਸ਼ਾ ਨਹੀਂ ਇਹਨੇ ਕੀਤਾ, ਜਿਹੜਾ ਮਰਜੀ ਜਿੱਥੇ ਮਰਜੀ ਟੈਸਟ ਕਰੀ।
ਨਹੀਂ, ਮੈਂ ਇੱਕ ਤੁਹਾਡਾ ਬਹੁਤ ਧੰਨਵਾਦ, ਮਨ ਬੜਾ ਖੁਸ਼ ਹੈ। ਗੱਲ ਪੈਸੇ ਦੀ ਛੱਡੋ, ਇੰਨਾ ਮਨ ਖੁਸ਼ ਆ ਵੀ ਯਾਰ ਤੁਸੀਂ ਮੇਰੇ ਨਾਲ ਆ ਕੇ ਖੜੇ, ਤੇਰੀ ਸੌ ਅੱਜ ਤਾਂ ਮਨ ਖੁਸ਼ ਆਇਆ।
ਆ ਨਹੀਂ ਨਹੀਂ, ਬਿਲਕੁਲ ਨਹੀਂ ਨਹੀਂ ਬਾਈ, ਕੋਈ ਚੱਕਰ ਹੀ ਨਹੀਂ ਯਾਰ, ਕੋਈ ਗੱਲ ਹੀ ਨਹੀਂ, ਟੈਨਸ਼ਨ ਨਹੀਂ ਲੈਣੀ।
ਗੱਲ ਮੈਂ ਕਹਿੰਦਾ ਭਾਵੇਂ ਸਾਨੂੰ ਦਸ ਹਜ਼ਾਰ ਦੇ ਦਿੰਦੇ, ਪਰ ਮਨ ਖੁਸ਼ ਹੋਇਆ ਵੀ ਯਾਰ ਆਪਣੇ ਬੰਦੇ ਆ ਕੇ ਖੜੇ ਨੇ।
ਨਹੀਂ ਨਹੀਂ, ਕੋਈ ਗੱਲ, ਬਿਲਕੁਲ ਕੋਈ ਚੱਕਰ ਨਹੀਂ ਭਰਾ, ਆਪਾਂ ਤੇਰੇ ਨਾਲ ਹੈਗੇ, ਕੋਈ ਟੈਨਸ਼ਨ
ਫਿਰ ਅਗਲਾ ਅਗਲਾ ਕਹਿੰਦਾ ਯਾਰ ਵੀ ਯਾਰ ਇਦਾਂ ਬੋਲਦੇ ਨੇ, ਫਿਰ ਐ ਨਾ ਗੁੱਸਾ ਮਨ ਦੇ ਵਿੱਚ ਗੁੱਸਾ ਆਉਂਦਾ ਵੀ ਇਹ ਜੇ ਇਹ ਹੌਲਦਾਰ ਹੈ ਨਾ ਬਈ, ਇਹੋ ਜਿਹੇ ਭਾਈ ਨਾਲ ਉਹਨੂੰ ਮਾੜੇ ਪੁਲਿਸ ਵਾਲੇ ਦੀ ਵੀ ਔਕਾਤ ਨਹੀਂ ਗੱਲ ਕਰ ਜੇ, ਸੱਚ ਗੱਲ।
ਯਾਰ, ਦੁੱਖ ਸਾਨੂੰ ਆਉਂਦਾ। ਹਾਂ ਬਿਲ ਬਿਲਕੁਲ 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 ਯਾਰ, ਕਾਹਨੂੰ ਕੋਈ ਬੋਲੇ ਕੋਈ।
ਮਾੜੇ ਪੁਲਿਸ ਵਾਲੇ ਦੀ ਔਕਾਤ ਨਹੀਂ ਹੈਗੀ ਵੀ ਗੱਲ ਜੇ ਇਦਾਂ ਦੇ ਵੀਰ ਮੇਰੇ ਨਾਲ ਖੜਨਗੇ।
ਹਾਂ ਹਾਂ, ਨਹੀਂ ਨਹੀਂ ਯਾਰ, ਕਾਹਦੀ ਗੱਲ, ਸਾਨੂੰ ਪਤਾ ਉਹ ਜੇ ਨਾ ਨਿਕਲਦੇ ਆਪਾਂ ਪੈਸੇ ਉਹ ਤੋਂ ਵਾਪਸ ਲੈਣੇ ਸੀ। ਹੁਣ ਵੀ ਅਸੀਂ ਸਹੀ ਮਾਇਨੇ 'ਚ ਗੱਡੀ ਦੜਾ ਕੇ ਲਿਆਏ ਆ।
ਆ ਵੀਰ ਜੀ ਨੇ ਮੈਨੂੰ ਦਲੇਰੀ ਇੰਨੀ ਦਿੱਤੀ ਆ,
ਅਸੀਂ ਦਸ ਦਸ ਕਿਲੋਮੀਟਰ ਤੱਕ ਆਪਾਂ ਗੱਡੀ ਦੜਾ ਕੇ ਆਏ, ਪਰ ਕਾਰ ਸਾਡੇ ਹੱਥੇ ਨਹੀਂ ਆਈ ਕਿਉਂਕਿ ਉਹ ਸਾਡੇ ਤੋਂ ਤਿੰਨ ਚਾਰ ਮਿੰਟ ਪਹਿਲਾਂ ਨਿਕਲ ਗਏ। ਚਾਰ ਪੰਜ
ਗੱਲ ਕਰਨ ਦਾ ਹੀ ਫਰਕ ਹੁੰਦਾ ਨਾ ਵੀਰ
ਜੇ
ਕਿਲੋਮੀਟਰ ਦਾ ਫਰਕ ਪੈ ਗਿਆ।
ਜੀ।
ਜੇ ਸਾਨੂੰ ਮੰਡੀ ਵਾਲਾ ਘੁੰਮਣਾ ਪੈਂਦਾ ਤਾਂ ਅਸੀਂ ਪਾ ਜਾਣਾ ਟਾਈਮ ਨਾਲ।
ਅਸੀਂ ਅਸੀਂ ਆਏ ਮੰਡੀ ਵੱਲ ਦੀ ਘੁੰਮ ਕੇ ਆਏ।
ਇੱਕ ਬੰਦਾ ਲਾ ਕੇ ਆਏ ਘੁੰਮ ਕੇ,
ਤੁਹਾਡੀ ਗੱਲ ਕਰਨ ਦੇ ਨਾਲ ਮੈਨੂੰ ਇੰਨੀ
ਜੇ ਨਾ ਲਾ ਕੇ
ਨਹੀਂ ਨਹੀਂ
ਦਲੇਰੀ ਮਿਲ ਰਹੀ
ਤਾਂ
ਬਾਈ, ਕੋਈ
ਆ।
ਕੰਮ ਜਾਣਾ।
ਚੱਕਰ ਹੀ ਨਹੀਂ ਯਾਰ, ਆਪਾਂ ਖੜੇ ਆ, ਕੋਈ ਚੱਕਰ ਨਹੀਂ, ਇਦਾਂ ਦਾ ਕੋਈ ਗੱਲ ਨਹੀਂ ਹੈਗੀ। ਬਾਕੀ ਨਹੀਂ ਨਹੀਂ, ਤੂੰ ਭਾ, ਤੈਨੂੰ ਚਾਹ ਪਿਲਾਉਂਦੇ ਆ।
ਤੁਸੀਂ ਚਾਹ ਨਾ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।